ਇਹ ਜਦੋਂ ਮੇਰੇ ਗਲ ਪੈਣ ਲੱਗੇ 7-8 ਜਣੇ ਤੇ ਮੈਂ ਆਪਣੀ ਡਿਫੈਂਸ ਲਈ ਗੋਲੀ ਚਲਾਈ ਫਾਇਰ ਕੱਢਿਆ ਹਵਾਈ ਫਾਇਰ ਇਹ ਸਾਰੇ ਭੱਜ ਪੁੱਜ ਗਏ ਜੀ ਮੈਂ ਜਦੋਂ ਆਪਣੇ ਫਲੈਟ 'ਚ ਸੁੱਤਾ ਸੀ ਇਹ ਮਤਲਬ ਕਿ 5-6 ਗੱਡੀਆਂ ਤੇ ਮੋਟਰਸਾਈਕਲ ਤੇ 20-25 ਜਣੇ ਹੋਣੇ ਤਕਰੀਬਨ ਇਹ ਮੇਰੇ ਘਰ ਆਏ ਜੀ ਮੇਰੇ ਪਿੱਛੇ ਗੱਡੀ ਲੈ ਗੱਡੀਆਂ ਲੈ ਕੇ ਜੀ ਦੂਸਰੇ ਸਵੇਰੇ 10 10 ਵਜੇ ਦੀ ਗੱਲ ਅੱਜ ਸਵੇਰ ਦੀ ਇਹ ਤੇ ਜਦੋਂ ਜੀ ਇਹਨਾਂ ਨੇ ਫਾਇਰਿੰਗ ਮੇਰੇ ਘਰ ਦੇ ਬਾਹਰ ਫਾਇਰਿੰਗ ਕੀਤੀ ਤੇ ਜੀ ਮੈਂ ਵੀ ਅੰਦਰੋਂ 315 ਬੋਰਡ ਦੀ ਰੈਫਰ ਲੈ ਕੇ ਮੇਰੀ ਲਾਇਸੈਂਸੀ ਰੈਫਰ ਸੀ ਤੇ ਮੈਂ ਵੀ ਅੱਗੇ ਉਹ ਡਫੈਂਸ ਦੇ ਲਈ ਫਾਇਰ ਮਾਰੇ ਜੀ ਇਹ ਸਾਰੇ ਭੱਜ ਗਏ ਜੀ ਉਸ ਤੋਂ ਆ ਭੱਜਣ ਤੋਂ ਬਾਅਦ ਜੀ ਚਲੋ ਮੈਂ ਵੀ ਉੱਥੋਂ ਚਲੇ ਗਿਆ ਸੀ ਪੁਲਿਸ ਨੂੰ ਵੀ ਫੋਨ ਕੀਤਾ 100 ਨੰਬਰ ਤੇ ਸਾਡੇ ਕਿਸੇ ਨੇ ਕਾਲ ਨਹੀਂ ਚੱਕੀ ਤੇ ਉਸ ਤੋਂ ਬਾਅਦ ਜੀ ਜਦੋਂ ਮੈਂ ਉੱਥੋਂ ਨਿਕਲ ਗਿਆ ਜੀ ਪੁਲਿਸ ਨੇ ਪ੍ਰਸ਼ਾਸਨ ਨੇ ਬਲਕਿ ਇਹ ਨਹੀਂ ਦੇਖਿਆ ਵੀ ਉਹ ਬੰਦੇ 25 30 ਬੰਦੇ ਮੇਰੇ ਘਰ ਆਏ ਨੇ ਮੇਰੇ ਤੇ ਅਟੈਕ ਕਰਨ ਪ੍ਰਸ਼ਾਸਨ ਨੂੰ ਮੈਂ ਕਲੈਮਟ ਕਰਦਾ ਵੀ ਮੈਂ ਉਹੀ ਇਨਸਾਨ ਆ ਜਦੋਂ ਤੁਹਾਡੇ ਮੁਲਾਜ਼ਮ ਦੀ ਪੱਗ ਉਤਾਰ ਕੇ ਅੱਗ ਲਾ ਕੇ ਪੈਰ ਮਾਰੇ ਗਏ ਸੀ ਮਖਾਲੀ ਕੋਟ ਦੇ ਵਿੱਚ ਉਸ ਬੰਦੇ ਦੀਆਂ ਲੱਤਾਂ ਮੈਂ ਤੋੜੀਆਂ ਸੀ ਨਾਬਾ ਜੇਲ੍ਹ ਦੇ ਵਿੱਚ ਮਾਈ ਸਸੀ ਗਾ ਸਾਰੇ ਵੀਰਾਂ ਨੂੰ ਤੇ ਤਕਰੀਬਨ ਖਰੜਾ ਮਹਾਲੀ ਦੇ ਵਿੱਚ ਪਤਾ ਹੀ ਚੱਲਿਆ ਉਹਨਾਂ ਨਾਲ ਵੀ ਕੋਈ ਗੋਲੀ ਚੱਲੀ ਹੈ ਨਾ ਇਸ ਇਸ ਵਿੱਚ ਤੇ ਗੱਲ ਕਰਨਾ ਚਾਹੁੰਦਾ ਮੈਂ ਰਾਤੀ ਲੰਡਰਾ ਲੰਡਰਾ ਜੋ ਖਰੜ ਦੇ ਵਿੱਚ ਪੈਂਦਾ ਮੈਂ ਸੱਤ ਫੀਟ ਚੱਲਿਆ ਸੀ ਮੇਰਾ ਫਰੈਂਡ ਸੀ ਤੇ ਉਹਦੀ ਨਾਲ ਅੱਗੇ ਫਰੈਂਡ ਸੀ ਨਾ ਤੇ ਅੱਗੇ ਇੱਕ ਗੱਡੀ ਆਈ ਤੇ ਕੋਈ ਗੁਰਪ੍ਰੀਤ ਗਿੱਲੋਂ ਹੋਣਾ ਫੋਰਚਨਰ ਉਹਦੇ ਵਿੱਚ ਤਿੰਨ ਚਾਰ ਮੁੰਡੇ ਸੀ ਤੇ ਦੋ ਤਿੰਨ ਨੀੜੀ ਸੀ ਉਹਨਾਂ ਨਾਲ ਨਾ ਤੇ ਉਹਨਾਂ ਨੂੰ ਸਾਈਡ ਦੇ ਵਿੱਚ ਉਹਨੂੰ ਮੈਂ ਕਿਹਾ ਥੋੜਾ ਅੱਗੇ ਕਰ ਲਓ ਗੱਡੀ ਹਨਾ ਤੇ ਸਾਈਡ ਦੇ ਵਿੱਚ ਉਹ ਮਾਲ ਕੇ ਜਿੱਦ ਰੈਸ ਕਰਨ ਲੱਗੇ ਮੇਰਾ ਨਾ ਮੈਂ ਗੱਡੀ ਚ ਉਤਰਿਆ ਉਹ ਵੀ ਉਤਰਿਆ ਨਾ ਪੰਜ ਛੇ ਨੇ ਤੇ ਉਹਨਾਂ ਨਾਲ ਦੀ ਨਾਲ ਆਪਦਾ ਉਹਨਾਂ ਦਾ ਲੋਕਲ ਪਿੰਡ ਚੋਂ ਉੱਤੇ ਪੰਜ ਸੱਤ ਬੰਦੇ ਹੋਰ ਬੁਲਾਏ ਪੰਜ ਸੱਤ ਬੰਦੇ ਹੋਰ ਬੁਲਾ ਕੇ ਨਾਲ ਜਨਾਨੀਆਂ ਸੀ ਜਿਹੜਾ ਮੇਰਾ ਫਰੈਂਡ ਸੀ ਤੇ ਉਹਦੀ ਨਾਲ ਫਰੈਂਡ ਸੀ ਉਹਦੇ ਉਹ ਜਨਾਨੀ ਨੇ ਥੱਪੜ ਤੋਂ ਉੱਪਰ ਮਾਰਦਾ ਇਹ ਚੀਜ਼ ਆਪਣੇ ਤੋਂ ਬਰਦਾਸ਼ਤ ਨਹੀਂ ਹੋਈ ਹੈ ਨਾ ਇਹ ਜਦੋਂ ਮੇਰੇ ਗੱਲ ਪੈਣ ਲੱਗੇ ਸੱਤ ਅੱਠ ਜਣੇ ਤੇ ਮੈਂ ਆਪਣੀ ਡਿਫੈਂਸ ਲਈ ਗੋਲੀ ਚਲਾਈ ਫਾਇਰ ਕੱਢਿਆ ਹਵਾਈ ਫਾਇਰ ਇਹ ਸਾਰੇ ਭੱਜ ਪੁੱਜ ਗਏ ਜੀ ਭੱਜੇ ਉਸ ਤੋਂ ਬਾਅਦ ਚਲੋ ਉੱਥੇ 5-10 ਮਿੰਟ ਮੈਂ ਰੁਕਿਆ ਵੀ ਉਸ ਤੋਂ ਬਾਅਦ ਮੈਂ ਚਲੇ ਆ ਗਿਆ ਨਾ ਜੀ ਇਹਨਾਂ ਨੇ ਮੇਰੇ ਖਿਲਾਫ ਕੰਪਲੇਂਟ ਲਿਖਾਈ ਕੰਪਲੇਂਟ ਲਿਖਾਈ ਹੋਈ 100 ਨੰਬਰ ਤੇ ਜੀ ਉਸ ਤੋਂ ਬਾਅਦ ਸਵੇਰੇ ਮੈਂ ਜਦੋਂ ਆਪਣੇ ਫਲੈਟ ਚ ਸੁੱਤਾ ਸੀ ਇਹ ਮਤਲਬ ਕਿ 5-6 ਗੱਡੀਆਂ ਤੇ ਮੋਟਰਸਾਈਕਲ ਤੇ 20-25 ਜਣੇ ਹੋਣੇ ਤਕਰੀਬਨ ਇਹ ਮੇਰੇ ਘਰ ਆਏ ਜੀ ਮੇਰੇ ਪਿੱਛੇ ਗੱਡੀ ਲੈ ਗੱਡੀਆਂ ਲੈ ਕੇ ਜੀ ਦੂਸਰਾ ਸਵੇਰੇ 10 10 ਵਜੇ ਦੀ ਗੱਲ ਅੱਜ ਸਵੇਰ ਦੀ ਇਹ ਤੇ ਜਦੋਂ ਜੀ ਇਹਨਾਂ ਨੇ ਫਾਇਰਿੰਗ ਮੇਰੇ ਘਰ ਦੇ ਬਾਹਰ ਫਾਇਰਿੰਗ કરી ਤੇ ਜੀ ਮੈਂ ਵੀ ਅੰਦਰੋਂ 315 ਬੋਰ ਦੀ ਰੈਫਲ ਲੈ ਕੇ ਮੇਰੀ ਲਾਇਸੈਂਸੀ ਰੈਫਲ ਸੀ ਤੇ ਮੈਂ ਵੀ ਅੱਗੇ ਉਹ ਡਫੈਂਸ ਦੇ ਲਈ ਫਾਇਰ ਮਾਰੇ ਜੀ ਇਹ ਸਾਰੇ ਭੱਜ ਗਏ ਜੀ ਉਸ ਤੋਂ ਬਾਅਦ ਜੰ ਤੋਂ ਬਾਅਦ ਜੀ ਚਲੋ ਮੈਂ ਵੀ ਉੱਥੋਂ ਚਲੇ ਗਿਆ ਸੀ ਪੁਲਿਸ ਨੂੰ ਵੀ ਫੋਨ ਕੀਤਾ 100 ਨੰਬਰ ਤੇ ਸਾਡੇ ਕਿਸ ਨੇ ਕਾਲ ਨਹੀਂ ਚੱਕੀ ਤੇ ਉਸ ਤੋਂ ਬਾਅਦ ਜੀ ਜਦੋਂ ਮੈਂ ਉੱਥੋਂ ਨਿਕਲ ਗਿਆ ਜੀ ਪੁਲਿਸ ਨੇ ਪ੍ਰਸ਼ਾਸਨ ਨੇ ਮਤਲਬ ਕਿ ਇਹ ਨਹੀਂ ਦੇਖਿਆ ਵੀ ਉਹ ਬੰਦੇ 25 30 ਬੰਦੇ ਮੇਰੇ ਘਰ ਆਏ ਨੇ ਮੇਰੇ ਤੇ ਅਟੈਕ ਕਰਨ ਇਹ ਨਹੀਂ ਉਹਨਾਂ ਨੇ ਦੇਖਿਆ ਉਹਨਾਂ ਨੇ ਮੇਰੀਆਂ ਗੱਡੀਆਂ ਚੱਕ ਲਈਆਂ ਘਰੋਂ ਜੀ ਡਰਾਈਵਰ ਗੱਡੀ ਸੀ ਸਵਿਫਟ ਗੱਡੀ ਸੀ ਤੇ ਉਲਟਾ ਤੇ ਮੇਰੇ ਘਰ ਦੇ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਤੇ ਵੀ ਅਸੀਂ ਥੋੜੇ ਤੇ ਪਰਚੇ ਦੇ ਦਾਂਗੇ ਐਦਾਂ ਕਰਦਾਂਗੇ ਵੀ ਉਹਨਾਂ ਨੂੰ ਪੂਰੀ ਗੱਲ ਕੁਛ ਵੀ ਨਹੀਂ ਉਹਨਾਂ ਨੇ ਸਮਝੀ ਜੀ ਇਹ ਪ੍ਰਸ਼ਾਸਨ ਨੂੰ ਮੈਂ ਰਿਕਵੈਸਟ ਕਰਦਾ ਵੀ ਮੈਂ ਉਹੀ ਇਨਸਾਨ ਆ ਜਦੋਂ ਥੋੜੇ ਮੁਲਾਜ਼ਮ ਦੀ ਪੱਗ ਉਤਾਰ ਕੇ ਅੱਗ ਲਾ ਕੇ ਪੈਰ ਮਾਰੇ ਗਿਆ ਸੀ ਮਖੜੀ ਕੋਰਟ ਦੇ ਵਿੱਚ ਉਸ ਬੰਦੇ ਦੀਆਂ ਲੱਤਾਂ ਮੈਂ ਤੋੜੀਆਂ ਸੀ ਨਾਬਾ ਜੇਲ੍ਹ ਦੇ ਵਿੱਚ ਇਸ ਪ੍ਰਸ਼ਾਸਨ ਦੇ ਲਈ ਅੱਜ ਇਹੀ ਪ੍ਰਸ਼ਾਸਨ ਮੇਰੇ ਨਾਲ ਧੱਕਾ ਕਰਦਾ ਹੈ ਨਾ ਫਿਰ ਇਹ ਮੈਨੂੰ ਕਹਿੰਦੇ ਨੇ ਵੀ ਤੂੰ ਗੈਂਗਸਟਰ ਆ ਨਾ ਫਿਰ ਮੈਂ ਹੋਰ ਕੀ ਕਰੂੰਗਾ ਜਦੋਂ ਮੇਰੇ ਪ੍ਰਸ਼ਾਸਨ ਮੇਰੇ ਖਿਲਾਫ ਚੱਲੂ ਮੇਰੇ ਨਾਲ ਧੱਕਾ ਕਰੂ ਮੇਰੀ ਨਹੀਂ ਸੁਣੂ ਤੇ ਫਿਰ ਮੇਰੇ ਘਰ ਕੋਈ ਅਟੈਕ ਕਰੂ ਜੀ ਮੈਂ ਥੋੜੂ ਕਿਸੇ ਨੂੰ ਬਖਸੂਗਾ ਮੈਂ ਨਹੀਂ ਬਖਸ ਜਦੋਂ ਹੀ ਸਾਡੀ ਰਾਤ ਤੇ ਲੜਾਈ ਹੋਈ ਆ ਜਦੋਂ ਜਦੋਂ ਉੱਥੇ ਰਾਤ ਫਾਇਰਿੰਗ ਹੋਈ ਆ ਇਹ ਮੇਰੇ ਗਲ ਪੈਂਦੇ ਸੀ 7-8 ਜਣੇ ਜੇ ਮੈਂ ਨਾ ਫਾਇਰ ਕਰਦਾ ਤੇ ਇਹ ਮੇਰੇ ਵੀ ਛੱਟ ਮਾਰ ਸਕਦੇ ਜੀ ਹਨਾ ਇਹ ਨੁਕਸਾਨ ਕਰ ਸਕਦੇ ਸੀ ਮੇਰਾ ਤੇ ਤਾਂ ਭੱਜੇ ਜੀ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਕਰਾਈ ਦਿੱਤੀ ਆ ਜੀ ਤੇ ਇਹਨਾਂ ਦਾ ਕੋਈ ਮੇਰੇ ਘਰ ਆਉਣ ਦਾ ਮਤਲਬ ਹੀ ਨਹੀਂ ਬਣਦਾ ਉਹ ਤਾਂ ਮੁਲਾਜ਼ਮ ਆਉਣ ਜੀ ਪੁਲਿਸ ਆਵੇ ਨਾ ਮੇਰੇ ਨਾਲ ਵੈਰੀਫਾਈ ਕਰੇ ਵੀ ਕਿਉਂ ਗੋਲੀ ਚੱਲੀ ਆ ਕੀ ਹੋਇਆ ਨਾ ਜੀ ਇਹ ਮੈਂ ਸਵੇਰੇ ਬਾਹਰ ਨਿਕਲੇ ਆ ਜ ਮੇਰੀ ਗੱਡੀ ਦੇ ਪਿੱਛੇ ਗੱਡੀਆਂ ਲਾਈਆਂ ਜੀ ਮੈਂ ਆਪਣੇ ਘਰ ਆਇਆ ਜੀ ਉਹ ਇਹਨਾਂ ਨੇ ਮੇਰੇ ਆ ਕੇ ਉੱਪਰ ਫਾਇਰਿੰਗ ਕੀਤੀ ਇਹਨਾਂ ਨੇ ਮੇਰੇ ਘਰ ਦੇ ਬਾਹਰ ਫਾਇਰਿੰਗ ਕੀਤੀ ਜੀ ਤੇ ਫਿਰ ਮੈਂ ਵੀ ਅੰਦਰੋਂ ਰੈਫਰ ਲੈ ਕੇ ਆਈ ਹਾਂ ਨਾ ਫਿਰ ਮੈਂ ਫਾਇਰਿੰਗ ਕੀਤੀ ਹੈ ਜੀ ਮੈਂ ਆਪਣੇ ਬਚਾ ਲਈ ਕਰੂੰਗਾ ਜੀ ਹੈ ਨਾ ਕਿਉਂਕਿ ਹੁਣ 25 30 ਬੰਦੇ ਇਹਨਾਂ ਕੋਲ ਵੀ ਅਸਲਾ ਜੇ ਮੈਂ ਨਹੀਂ ਫਾਇਰਿੰਗ ਕਰਦਾ ਤਾਂ ਮੇਰਾ ਕੁਝ ਵੀ ਨੁਕਸਾਨ ਕਰ ਸਕਦੇ ਸੀ ਜੀ ਮੇਰੇ ਵੀ ਗੋਲੀ ਲੱਗ ਸਕਦੀ ਸੀ ਜੀ ਤੇ ਹੁਣ ਮੈਂ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਕਰਦਾ ਸਰ ਵੀ ਬੇਨਤੀ ਹੈ ਜੀ ਮੇਰੀ ਤੁਹਾਨੂੰ ਰਿਕੁਐਸਟ ਆ ਵੀ ਪਹਿਲਾਂ ਇਹਨੂੰ ਪੂਰਾ ਵੈਰੀਫਾਈ ਕਰੋ ਵੀ ਕਿਉਂ ਲੜਾਈ ਹੋਈ ਹੈ ਕਿਸ ਕਾਰਨ ਤੋਂ ਹੋਈ ਹੈ ਜੀ ਹੈਨਾ ਇਹ ਮੇਰੇ ਸਵੇਰੇ ਘਰ ਕਿਉਂ ਆਏ ਜੀ ਹੈਨਾ ਇਹ ਇੱਕ ਥੋੜਾ ਇਹਨਾਂ ਦਾ ਥੋੜਾ ਇਹਨਾਂ ਦਾ ਆਪਣਾ ਵੀ ਦਿਮਾਗ ਖਰਾਵਾ ਹੈ ਹੈਨਾ ਇਹਨਾਂ ਨੇ ਰਾਤੀ ਵੀ ਮੈਨੂੰ ਕਿਸੇ ਕੋਲੋਂ ਫੋਨ ਕਰਾਉਂਦੇ ਸੀ ਵੀ ਅਸੀਂ ਦੇਖਾਂਗੇ ਜਦੋਂ ਜਾਂ ਫਿਰ ਤੁਸੀਂ ਦੇਖਣਾ ਤੁਸੀਂ ਕੰਪਲੇਂਟ ਨਾ ਕਰਾਓ ਜੀ ਮੇਰੇ ਤੇ ਹੈਨਾ ਫਿਰ ਦੇਖ ਲਓ ਤੇ ਮੈਂ ਰਿਕਵੈਸਟ ਕਰਦਾ ਜੀ ਇਹਨਾਂ ਨੂੰ ਮਲਕੇ ਨੂੰ ਪੂਰਾ ਜਾਂਚ ਕੀਤਾ ਜਾਵੇ ਵੀ ਸਾਡੇ ਕਿਉਂ ਗੋਲੀ ਚੱਲੀ ਹੈ ਨਾ ਇਹ ਮੇਰੇ ਘਰ ਕੀ ਕਰਨਾ ਨੇ 25 30 ਜਣੇ